ਗੱਲ ਹੋਰ ਵੀ ਦੱਸ ਦੇਵਾਂ, ਕਈ ਵਾਰ ਅੱਜ ਕੱਲ੍ਹ ਔਲਾਦਾਂ ਨੂੰ ਸ਼ਿਕਵਾ ਹੋ ਜਾਂਦਾ ਹੈ ਕਿ ਮੈਂ ਕਿਸੇ ਅਮੀਰ ਘਰ ਦੇ ਵਿੱਚ ਪੈਦਾ ਕਿਉਂ ਨਹੀਂ ਹੋਇਆ। ਮਾਂ ਬਾਪ, ਇਹ ਰੱਬ ਦੀ ਰਜ਼ਾ ਹੁੰਦੀ ਹੈ ਕਿੱਥੇ ਪੈਦਾ ਹੋਣਾ ਹੈ ਤੇ ਮਰਨਾ ਕਿੱਥੇ ਹੈ, ਇਹ ਵੀ ਰੱਬ ਦੀ ਰਜ਼ਾ ਹੁੰਦੀ ਹੈ। ਪਤਾ ਨਹੀਂ ਕਿੱਥੇ ਜਾ ਕੇ, ਕਿਹੜੀ ਬਿਮਾਰੀ ਨਾਲ, ਕਿੱਥੇ ਐਕਸੀਡੈਂਟ ਨਾਲ ਜਾਂ ਕਿੱਥੇ ਕੋਈ ਥਾਂ ਸਾਨੂੰ ਪਤਾ ਹੀ ਨਹੀਂ ਕਿੱਥੇ ਜਾ ਕੇ ਸਾਡੇ ਜਿਹੜੇ ਸਾਹ ਨੇ ਉਹ ਮੁਸਾਫਰ ਹੋ ਜਾਣੇ। ਤੇ ਵਿੱਚ ਵਾਲੀ ਜ਼ਿੰਦਗੀ ਦਾ ਤੁਸੀਂ ਕੀ ਸੋਚਦੇ ਹੋ ਕਿ ਉਹ ਸਾਡੀ ਮਰਜ਼ੀ ਨਾਲ ਚੱਲਦੀ ਹੈ? ਨਹੀਂ, ਉਹਦੀ ਮਰਜ਼ੀ ਦੇ ਨਾਲ ਚੱਲਦੀ ਹੈ। ਬਾਹਰਲੇ ਦੇਸ਼ਾਂ 'ਚ ਤਾਂ ਮੈਂ ਇਹ ਦੇਖਿਆ ਹੈ ਕਿ ਜਦੋਂ ਬੰਦਾ ਜੰਮਦਾ ਨਾ, ਉਹਦੀ ਕਬਰ ਪਹਿਲਾਂ ਹੀ ਪੁੱਟ ਜਾਂਦੇ ਨੇ ਕਿ ਇਹਨੂੰ ਇੱਥੇ ਦਫਨਾਇਆ ਜਾਏਗਾ। ਇੰਨਾ ਸਟ੍ਰੇਟ ਫਾਰਵਰਡ ਚੱਲਦੇ ਉਹ ਲੋਕ। ਸ਼ਿਕਵਾ ਨਹੀਂ ਹੁੰਦਾ, ਜਿੱਥੇ ਪੈਦਾ ਹੋ ਗਿਆ, ਹੋ ਗਿਆ। ਜਿਹੜੇ ਮਾਂ-ਬਾਪ ਨੇ ਉਹ ਮਾਂ-ਬਾਪ ਨੇ, ਉਹੀ ਰੱਬ ਨੇ, ਉਹੀ ਦੇਵੀ ਦੇਵਤਾ ਨੇ, ਉਹੀ ਤੀਰਥ ਨੇ। ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨਹੀਂ ਥਾਂ ਥਾਂ ਫੋਲ ਲੋਕੋ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨਹੀਂ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ ਸਕਦਾ। ਆਪਣੇ ਭੈਣ ਭਰਾ, ਆਪਣੇ ਮਾਂ-ਬਾਪ ਜਿੱਥੇ ਕੰਮ ਆ ਜਾਣਗੇ ਨਾ, ਉੱਥੇ ਦੂਜਿਆਂ ਨੇ ਕੰਮ ਨਹੀਂ ਆਣਾ ਹੁੰਦਾ। ਜਿੱਥੇ ਜਿੰਨਾ ਦੁੱਖ ਤੁਹਾਡੇ ਦੁੱਖ ਦਾ, ਜਿੰਨਾ ਦੁੱਖ ਤੁਹਾਡੇ ਆਪਣਿਆਂ ਨੂੰ ਹੋ ਸਕਦਾ, ਕਿਸੇ ਹੋਰ ਨੂੰ ਨਹੀਂ ਹੁੰਦਾ। ਇਹ ਗੱਲ ਯਾਦ ਰੱਖਿਓ। ਪੈਂਡੇ ਤੁਰਦੇ ਕਰਦੇ ਜ਼ਿੰਦਗੀ ਦੇ, ਵਕਤ ਬਦਲਦਾ, ਰੰਗ ਵਟਾ ਜਾਂਦਾ ਹੈ। ਪੈਰ ਪੈਰ ਤੇ ਨਵੇਂ ਨੇ ਸਬਕ ਮਿਲਦੇ, ਚੰਗੇ ਮਾੜੇ ਨੂੰ ਪਰਖਣਾ ਆ ਜਾਂਦਾ ਹੈ। ਅਹਿਸਾਸ ਜਜ਼ਬਾਤਾਂ ਦੀ ਤੰਦ ਲੋਕੋ, ਠੇਸ ਲੱਗੇ ਤਾਂ ਚਕਨਾ ਚੂਰ ਹੋ ਜੇ। ਸਰਜੀਵਨਾ ਸੰਭਲਣਾ ਬੜਾ ਔਖਾ, ਜਦੋਂ ਆਪਣਾ ਕੋਈ ਆਪਣੇ ਤੋਂ ਦੂਰ ਹੋ ਜੇ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਓਏ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਹੁੰਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਜਦੋਂ ਵਿੱਚ ਪਰਦੇਸਾਂ ਰੱਖੜੀ ਉਹ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਜਦੋਂ ਵਿੱਚ ਪਰਦੇਸਾਂ ਰੱਖੜੀ ਉਹ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਉਹ ਜਦੋਂ ਮਾਰ ਉਡਾਰੀ ਦੂਰ ਜਾ ਡੇਰੇ ਲਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਓ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਆਉਂਦੀਆਂ ਨੇ।
ਜਦ ਕੋਈ ਕਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਗੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਜਦ ਕੋਈ ਕਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਗੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਉਹ ਜਦੋਂ ਯਾਰ ਗੱਦਾਂ ਕੋਈ ਪੁੱਠੇ ਚੰਦ ਚੜਾਉਂਦੇ ਨੇ, ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਨੇ। ਉਦੋਂ ਰੱਬ ਤੋਂ ਪਹਿਲਾਂ, ਹੋ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਆਉਂਦੇ ਨੇ।
ਬਾਪੂ ਨੂੰ ਕੌਣ ਕੌਣ ਪਿਆਰ ਕਰਦਾ ਹੈ? ਇੱਕ ਵਾਰ ਜ਼ੋਰਦਾਰ ਤਾੜੀਆਂ ਬਾਪੂ ਜੀ ਵਾਸਤੇ ਪਲੀਜ਼। ਅਸੀਂ ਸਾਰੇ ਕਹਿੰਦੇ ਆ ਕਿ ਮਾਂ ਬੜੀ ਚੰਗੀ ਹੁੰਦੀ ਹੈ, ਮਾਂ ਚੰਗੀ ਹੁੰਦੀ ਹੈ, ਪਿਓ ਵੀ ਮਾੜਾ ਨਹੀਂ ਹੁੰਦਾ।
ਦੁਨੀਆ ਦੇ ਵਿੱਚ ਇੱਕੋ ਇੱਕ ਸ਼ਖਸ ਹੁੰਦਾ ਹੈ ਜਿਹੜਾ ਇਹ ਚਾਹੁੰਦਾ ਹੈ ਕਿ ਜੇ ਮੈਂ
ASI ਲੱਗਿਆ ਹੋਇਆ ਤਾਂ ਮੇਰਾ ਮੁੰਡਾ DGP ਹੋਣਾ ਚਾਹੀਦਾ ਹੈ। ਆਪਣੀ ਔਲਾਦ ਲਈ ਵਧੀਆ ਸੋਚਦਾ ਨਾ ਕੋਈ, ਤੇ ਉਹ ਬਾਪ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ
ਧੁੱਪ ਨਹੀਂ ਦੇਖਦਾ, ਛਾਂ ਨਹੀਂ ਦੇਖਦਾ, ਗਰਮੀ ਨਹੀਂ, ਸਰਦੀ ਨਹੀਂ, ਦਿਨ ਨਹੀਂ, ਰਾਤ ਨਹੀਂ, ਕਿਤੋਂ ਨਾ ਕਿਤੋਂ ਕੁਛ ਨਾ ਕੁਛ ਕਰਕੇ ਬੱਚਿਆਂ ਲਈ ਚੋਗਾ ਇਕੱਠਾ ਕਰਕੇ ਲੈ ਕੇ ਆਉਂਦਾ ਹੈ ਕਿ ਆਪਣੇ ਬੱਚਿਆਂ ਨੂੰ ਕੁਛ ਨਿਵਾਲਾ ਉਹਨਾਂ ਦੇ ਮੂੰਹ ਦੇ ਵਿੱਚ ਜਾਣਾ ਚਾਹੀਦਾ ਹੈ। ਉਹ ਬੰਦਾ ਬੁਰਾ ਹੋ ਸਕਦਾ ਹੈ? ਨਹੀਂ। ਐਵੇਂ ਔਲਾਦ ਕਹਿ ਦਿੰਦੀ ਹੈ ਕਿ ਬਾਪੂ ਕਿਤੇ ਖੜਨ ਨਹੀਂ ਦਿੰਦਾ, ਕਿਤੇ ਜਾਣ ਨਹੀਂ ਦਿੰਦਾ, ਕਿਤੇ ਗੱਲ ਨਹੀਂ ਕਰਨ ਦਿੰਦਾ, ਕਿਸੇ ਨਾਲ ਬੈਠਣ ਉੱਠਣ ਨਹੀਂ ਦਿੰਦਾ। ਉਹ ਦੁਨੀਆ ਦਾ ਰੁਖ ਦੇਖਿਆ ਕਰੋ। ਜਦੋਂ ਤੁਸੀਂ ਮਾਂ-ਬਾਪ ਬਣਨਾ, ਫੇਰ ਪਤਾ ਲੱਗਣਾ ਹੈ ਕਿ ਔਲਾਦ ਕੀ ਹੁੰਦੀ ਹੈ।
ਅੱਜ ਕੱਲ੍ਹ ਸੰਸਾਰ ਦਾ ਜਿਹੜਾ ਰੁਖ ਚੱਲ ਰਿਹਾ ਹੈ, ਉਹ ਇਹ ਹੁੰਦਾ ਕਿ ਜੇ ਕੋਈ ਸ਼ਰੀਫ ਬੱਚਾ ਹੈ, ਉਹਨੂੰ ਲਿਆਓ ਫੜ ਕੇ, ਉਹਨੂੰ ਚਰਸ ਪੀਣ ਲਾ ਦਿਓ, ਉਹਨੂੰ ਚਿੱਟਾ ਖਾਣ ਲਾ ਦਿਓ, ਉਹਨੂੰ ਵਧੀਆ ਵਧੀਆ ਨਸ਼ੇ ਦੇਵੋ ਤਾਂ ਕਿ ਉਹ ਘਰ ਦੇ ਸਿਲੰਡਰ ਵੇਚਦਾ ਫਿਰੇ। ਇਸ ਕਰਕੇ ਬਾਪੂ ਕਹਿੰਦਾ ਹੈ ਕਿ ਕਿਤੇ ਨਾ ਜਾਈਂ ਓਏ, ਘਰ 'ਚ ਰਹਿ, ਮੇਰੇ ਪਰਾਂ ਥੱਲੇ ਰਹਿ, ਚੰਗਾ ਰਹੇਗਾ। ਉਹਦੀ ਜ਼ਿੰਦਗੀ ਤਾਂ ਖਰਾਬ ਹੁੰਦੀ ਹੈ, ਨਾਲ ਮਾਂ-ਬਾਪ, ਭੈਣ ਭਰਾ ਹੋਰਾਂ ਦੀ ਵੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਬਾਪੂ ਹਰ ਥਾਂ ਤੋਂ ਰੋਕਦਾ ਹੈ। ਬੁਰਾ ਨਾ ਮਨਾਇਆ ਕਰੋ ਬਾਪੂ ਦਾ। ਬਾਪੂ ਦੀ ਅਸਲੀ ਯਾਦ ਕਦੋਂ ਆਉਂਦੀ ਹੈ?
ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਓਏ ਜਦੋਂ ਪਿਓ ਦੀ ਥਾਂ ਤੇ ਚਾਚਾ ਕਾਜ ਰਚਾਉਂਦਾ ਏ, ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਕਦੇ ਰੱਬ ਤੋਂ ਪਹਿਲਾਂ ਭੈਣਾਂ ਚੇਤੇ, ਓ ਰੱਬ ਤੋਂ ਪਹਿਲਾਂ ਵੀਰੇ ਚੇਤੇ, ਕਦੇ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ, ਆਉਂਦਾ ਏ ਹੋ।
ਤਾੜੀਆਂ ਵਜਾ ਦਿਓ ਇਹਨਾਂ ਖੂਨ ਦੇ ਰਿਸ਼ਤਿਆਂ ਲਈ। ਇੱਕ ਹੋਰ ਬੜਾ ਪਿਆਰਾ ਰਿਸ਼ਤਾ ਹੈ ਜਿਹਨੂੰ ਅਸੀਂ ਅਕਸਰ ਭੁੱਲ ਜਾਂਦੇ ਹਾਂ। ਉਹ ਕਿਹੜਾ ਰਿਸ਼ਤਾ ਹੈ? ਅਗਰ ਗੱਲ ਚੰਗੀ ਲੱਗੀ ਤਾਂ ਤਾੜੀ ਜ਼ਰੂਰ ਵਜਾਇਓ।
ਕਿ ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁਲ ਜਾਵਣ।
ਸਾਡੇ ਬੰਟੀ ਦੀ ਮੰਮੀ, ਸਾਡੀ ਬੇਬੇ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਗੌਰ ਨਾਲ ਸੁਣਿਓ।
ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁਲ ਜਾਵਣ, ਲੱਗ ਕੇ ਟੱਬਰਾਂ ਪਿੱਛੇ ਮਾਂ ਪਿਓ ਆਪਣੇ ਭੁੱਲ ਜਾਵਣ। ਉਹ ਜਦੋਂ ਰੁਲਦੇ ਮਾਪੇ ਆ ਕੇ ਗਲ ਨਾਲ ਲਾਉਂਦੀਆਂ, ਨੇ। ਉਦੋਂ ਰੱਬ ਤੋਂ ਪਹਿਲਾਂ ਆ ਧੀਆਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਧੀਆਂ ਚੇਤੇ ਆਉਂਦੀਆਂ, ਆਉਂਦੀਆਂ ਨੇ।
ਬਾਪੂ ਜੀ ਚਲੇ ਗਏ, ਮੈਂ ਕਿਹਾ।
ਹਾਂ ਭੈਣਾ, ਗੱਲ ਚੰਗੀ ਨਹੀਂ ਲੱਗੀ? ਹਾਂ, ਜਿਉਂਦੀਆਂ ਰਹੋ। ਤੁਹਾਡੀ ਗੱਲ ਕੀਤੀ ਹੈ, ਧੀਆਂ, ਧੀਆਂ ਕਦੋਂ ਚੇਤੇ ਆਉਂਦੀਆਂ ਨੇ? ਧੀਆਂ ਦੁੱਖ ਵੰਡਾਉਂਦੀਆਂ ਨੇ, ਪੁੱਤ ਜ਼ਮੀਨਾਂ ਵੰਡਾਉਂਦੇ ਆ। ਸੁੱਖਾਂ ਦੇ ਸਾਥੀ ਬੱਚੇ ਪੁੱਤ ਹੁੰਦੇ ਨੇ ਤੇ ਦੁੱਖਾਂ ਦੀਆਂ ਸਾਥੀ ਧੀਆਂ ਹੁੰਦੀਆਂ। ਸੋ ਇਹ ਸੰਸਾਰ ਹੈ ਜੀ, ਇਹ ਚੱਲਦਾ ਰਹਿੰਦਾ ਹੈ। ਔਰ ਬੜੇ ਕਿਸਮਤ ਵਾਲੇ ਉਹ ਬੱਚੇ ਹੁੰਦੇ ਨੇ ਜਿਹੜੇ ਆਪਣੇ ਮਾਂ-ਬਾਪ ਦੇ ਲੜ ਲੱਗੇ ਰਹਿੰਦੇ ਨੇ, ਮਾਂ-ਬਾਪ ਦੀ ਸੇਵਾ ਕਰਦੇ ਆ। ਕਿਉਂਕਿ ਕਹਿੰਦੇ ਹੁੰਦੇ ਨੇ ਕਿ ਉਹ ਦਾੜ੍ਹੀ ਦੇ ਵਾਲ ਵਧਣੇ ਆ ਤੇ ਅੱਗੇ ਹੀ ਆਣੇ ਆ ਨਾ। ਇਹ ਪਤਾ ਉਦੋਂ ਲੱਗਦਾ ਹੈ ਜਦੋਂ ਆਪਣੇ ਔਲਾਦਾਂ ਹੁੰਦੀਆਂ। ਜਦੋਂ ਅਸੀਂ ਮਾਂ-ਬਾਪ ਬਣਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਕਿ ਬੱਚੇ ਕੀ, ਕਿਹੋ ਜਿਹਾ ਸੁੱਖ ਹੈ ਬੱਚਿਆਂ ਦਾ ਤੇ ਕਿਹੜੇ-ਕਿਹੜੇ ਦੁੱਖ ਸਾਨੂੰ ਮਿਲਦੇ ਆ। ਸੋ ਮੁਹੱਬਤ ਨਾਲ ਰਿਹਾ ਕਰੋ। ਇਹ ਬੂਟੇ ਜਿਹੜੇ ਹੁੰਦੇ ਨੇ ਨਾ, ਇਹ ਫੁੱਲ ਜਿਹੜੇ ਹੁੰਦੇ ਨੇ, ਇਹ ਜਦੋਂ ਇੱਕ ਵਾਰੀ ਮੁਰਝਾ ਜਾਂਦੇ ਨੇ ਬਾਬਾ ਜੀ, ਫਿਰ ਮੁੜ ਕੇ ਕਦੇ ਹੱਥ ਨਹੀਂ ਆਉਂਦੇ। ਸੋ ਦੁਨੀਆ ਤੇ ਇੱਕੋ ਹੀ ਵਾਰੀ ਆਇਆ ਬੰਦਾ, ਪਿਆਰ ਮੁਹੱਬਤ ਨਾਲ ਰਿਹਾ ਕਰੋ। ਘੱਟ ਤੋਂ ਘੱਟ ਪਰਿਵਾਰ ਨਾਲ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਬੰਦੇ ਨੂੰ। ਸਾਡੇ ਸਾਈਂ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਹੈ, ਬਹੁਤ ਸਾਰਾ ਪਿਆਰ ਹੈ, ਸਤਿਕਾਰ ਹੈ। ਮੈਂ ਸ਼ੁਕਰਾਨੇ ਕਰਦਾ।